ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਵਿੱਚ ਪੁਲਿਸ ਨੂੰ ਵੱਡਾ ਹੁੰਗਾਰਾ ਮਿਲਿਆ। ਇੱਕ ਕਿਲੋ ਹੈਰੋਇਨ ਦੇ ਨਾਲ ਪੁਲਿਸ ਨੇ ਦੋ ਆਰੋਪੀ ਗ੍ਰਿਫਤਾਰ ਕੀਤੇ ਨੇ। ਪੁਲਿਸ ਅਧਿਕਾਰੀਆਂ ਮੁਤਾਬਕ ਇਹ drone ਦੇ ਰਾਹੀਂ ਹੈਰੋਇਨ Pakistan ਤੋਂ ਮੰਗਵਾਉਂਦੇ ਸਨ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਸ ਹੈਰੋਇਨ ਨੂੰ ਸਪਲਾਈ ਕਰਦੇ ਸਨ, ਜਿਸ ਤੋਂ ਬਾਅਦ ਹੁਣ ਰਿਮਾਂਡ ਦੌਰਾਨ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਜਿਹੜੇ ਇੱਕ ਕਿਲੋ hero/in ਫੜੀ ਗਈ ਹੈ ਤੇ ਦੋ ਨੌਜਵਾਨ ਫੜੇ ਗਏ ਉਹਦੇ ਵਿੱਚ?
ਬ੍ਰਦਰ, ਇਸ ਤਰ੍ਹਾਂ ਕਿ ਆਪਣੇ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸਰਦਾਰ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਆਪਣੀ ਪੁਲਿਸ ਫੋਰਸ ਜਿਹੜੀ ਆ ਭੈੜੇ ਅਨਸਰਾਂ ਦੇ ਸੰਬੰਧ ਵਿੱਚ ਮੌਕੇ ਤੇ ਗਸ਼ਤ ਮੌਜੂਦ ਸੀ ਇਲਾਕਾ। ਦੌਰਾਨੇ ਗਸ਼ਤ ਆਪਣੇ ਐਸਐਚਓ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਪਿੰਡ ਹਰਦੋ ਰਤਨ ਦੀ ਸਾਈਡ ਤੋਂ, ਜਿਹੜਾ ਕਿ ਸੈਕੰਡ ਲਾਈਨ ਡਿਫੈਂਸ ਦੇ ਉੱਪਰ ਨਵੀਂ ਸੜਕ ਬਣੀ ਹੈਗੀ ਹੈ, ਕਿ ਉਧਰੋਂ ਨੌਜਵਾਨ ਆ ਰਹੇ ਨੇ ਦੋ ਚੜ੍ਹੇ ਹੋਏ ਮੋਪੜ ਦੇ ਉੱਪਰ ਵਾਈਟ ਕਲਰ ਦੀ। ਜੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਕੋਈ ਨਸ਼ੀਲੀ ਚੀਜ਼ ਜਾਂ hero/in ਬਰਾਮਦ ਹੋ ਸਕਦੀ ਹੈ। ਇਹਨਾਂ ਨੇ ਇਨ ਦਾ ਮੇਨ ਟਾਈਮ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਲਾਗੇ ਨਾਕਾ ਲਗਾ ਲਿਆ। ਨਾਕਾ ਲਗਾਉਣ ਤੋਂ ਬਾਅਦ ਇਹਨਾਂ ਨੇ ਆਉਂਦੀ ਹੋਈ ਮੋਪੜ ਨੂੰ ਰੋਕਿਆ। ਰੋਕ ਕੇ ਇਹਨਾਂ ਨੇ ਇਨ ਦਾ ਮੇਨ ਟਾਈਮ ਮੈਨੂੰ ਉਹਨਾਂ ਨੇ ਫੋਨ ਕਰ ਦਿੱਤਾ ਹੈ। ਮੌਕੇ ਤੇ ਮੈਂ ਵੀ ਪਹੁੰਚ ਜਾਂਦਾ ਜੀ ਥੋੜ੍ਹੀ ਦੇਰ ਬਾਅਦ। ਉੱਥੇ ਜਾ ਕੇ ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਦੋਵਾਂ ਮੁੰਡਿਆਂ ਕੋਲ। ਪੁੱਛਗਿੱਛ ਦੇ ਦੌਰਾਨ ਮੇਰੀ ਮੌਜੂਦਗੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਮੁੰਡਾ ਅ, ਅ, ਨਾਮਦੇਵ ਸੀਗਾ, ਉਹਨੇ ਕਾਲੀ ਜੈਕਟ ਪਾਈ ਸੀ। ਉਹਦੇ ਜੈਕਟ ਦੇ ਅੰਦਰਲੇ ਪਾਸੇ ਇੱਕ ਲਿਫਾਫਾ ਜਿਹੜਾ ਉਹ ਆਪਾਂ ਅ, ਦੇਖਦੇ ਹਾਂ, ਉਹਦੇ ਵਿੱਚ ਦੋ ਅੱਧਾ ਅੱਧਾ ਕਿਲੋ ਦੇ ਪੈਕਟ ਸੀਗੇ, ਜਿਹੜੇ ਕਿ ਕਰੀਬ ਇੱਕ ਕਿਲੋ hero/in ਦੇ ਬਣਦੇ ਸੀਗੇ। ਔਰ ਫਿਰ ਇਹਨਾਂ ਨੂੰ ਮੌਕੇ ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਉੱਥੇ ਮੌਕੇ 'ਤੇ ਜੋ ਵੀ ਕਾਰਵਾਈ ਹੈਗੀ ਹੈ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਅ, ਲਿਆ ਕੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ?
ਸੋ ਇਹ ਐਕਚੁਅਲੀ ਨੌਜਵਾਨ ਦੋਵੇਂ, ਇੱਕ ਕੋਟ ਖਾਲਸਾ ਤੇ ਇੱਕ ਕੋਟ ਆਤਮਾ ਦੇ ਰਹਿਣ ਵਾਲੇ ਅੰਮ੍ਰਿਤਸਰ ਦੇ। ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੈਗੇ ਹੋ ਕਿ ਐਕਚੁਅਲੀ ਇਸ ਤਰ੍ਹਾਂ ਹੈ ਕਿ ਇਹ drone ਦੇ ਰਸਤੇ ਜਿਹੜੀ ਹੈ ਨਾ ਉਹ ਮੰਗਵਾ ਲੈਂਦੇ ਸੀਗੇ ਤੇ ਖੇਤਾਂ ਦੇ ਵਿੱਚ ਸੁਟਵਾ ਲੈਂਦੇ ਸੀ ਕਿਤੇ ਇੱਧਰ ਉੱਧਰ।
ਤੇ ਸਰ, ਪਹਿਲੇ ਵੀ ਕੋਈ ਮਾਮਲੇ ਦਰਜ ਨੇ ਇਹਨਾਂ
ਤੇ ਹਾਂ, ਉਹ ਉਸੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹਨਾਂ ਨੂੰ ਕੋਈ ਖੁਫੀਆ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਤਰ੍ਹਾਂ ਤਰ੍ਹਾਂ ਕਰਕੇ ਆ ਜਿਹੜੇ ਆ ਰਹੇ ਨੇ ਜਵਾਨ, ਨੌਜਵਾਨ, ਇਹਨਾਂ ਨੂੰ ਰੋਕਿਆ ਜਾਵੇ ਤੇ ਵੀ ਇਹ ਇਸ ਧੰਦੇ ਦੇ ਵਿੱਚ ਹੈਗੇ ਨੇ। ਸੋ ਸਾਡੀ ਪੁਲਿਸ ਪਾਰਟੀ ਨੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਮੌਕੇ ਤੇ ਹੀ ਤੇ ਅਗਲੀ ਕਾਰਵਾਈ ਜਿਹੜੀ ਉਹ ਆਪਾਂ ਕਰ ਰਹੇ ਹਾਂ। ਅੱਜ ਹਾਂ ਹਾਂ, ਮੈਂ ਇਹੀ ਤੁਹਾਨੂੰ ਦੱਸ ਰਿਹਾ, ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਆਪਾਂ ਪੇਸ਼ ਕਰਾਂਗੇ।
ਕਿੰਨੇ ਸਮੇਂ ਤੋਂ ਸਰਗਰਮ ਹੈ ਸਰ ਇਹ? ਕੋਈ ਪਹਿਲੇ ਵੀ ਕੰਸਾਈਨਮੈਂਟ ਮੰਗਾ ਚੁੱਕੇ?
ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਖੁਦ ਨਸ਼ਾ ਕਰਦੇ ਨੇ ਨਾਲ?
ਉਹਦਾ ਵੀ ਆਪਾਂ ਡੋਪ ਟੈਸਟ ਕਰਾਵਾਂਗੇ ਜੀ, ਔਰ ਚੱਲਿਆਂ ਲੈ ਕੇ ਇਹਨਾਂ ਦਾ ਮੈਡੀਕਲ ਵੀ ਕਰਾਵਾਂਗੇ ਜੀ। ਉਸ ਤੋਂ ਬਾਅਦ ਜੋ ਜੋ ਸਾਹਮਣੇ ਆਏਗਾ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ।
ਕੋਈ ਬੈਕਵਰਡ ਲਿੰਕ ਸਾਹਮਣੇ ਆਏ ਕੋਈ?
ਬੈਕਵਰਡ ਇਹਦੇ ਵਿੱਚ, ਹਾਂ, ਉਹਦੇ ਵਿੱਚ ਆਪਾਂ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕੱਢ ਰਹੇ ਹਾਂ। ਜਿਹੜੇ ਜਿਹੜੇ ਵੀ ਨਾਲ ਇਹਨਾਂ ਦੇ ਐਸੋਸੀਏਟ ਹੋਣਗੇ, ਉਹ ਆਪਾਂ ਜ਼ਰੂਰ ਨਾਲ ਟੈਂਗਲ ਕਰਕੇ ਤੁਹਾਨੂੰ ਦੱਸਦੇ
ਸਰ, Pakistan ਦੇ ਨਾਲ ਲਿੰਕ।
ਤਿੰਨ ਚਾਰ ਦਿਨ ਪਹਿਲਾਂ ਵੀ ਤੁਸੀਂ ਦੋ ਤਸਕਰ ਫੜੇ ਨੇ, ਉਹਨਾਂ ਦਾ ਕੋਈ ਕੰਸਰਨ ਤਾਂ ਨਹੀਂ ਇਹਨਾਂ ਦਾ ਹੈਗਾ ਜਿਹੜੇ ਪਹਿਲੇ ਤਸਕਰ ਫੜੇ ਸੀ?
ਬੰਦੇ ਪਹਿਲੇ ਵੀ ਫੜੇ।
ਉਹ ਵੀ ਵੈਰੀਫਾਈ ਕਰ ਲੈਂਦੇ ਆ ਜੀ, ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਗਾ ਤੁਹਾਨੂੰ ਦੱਸਾਂਗੇ ਜ਼ਰੂਰ।
ਸਰ, ਇਹਨਾਂ ਦੇ Pakistan ਨਾਲ ਲਿੰਕ, ਇਹਨਾਂ ਦੇ ਮੋਬਾਈਲ ਡਿਟੇਲਾਂ ਚੈੱਕ ਕੀਤੀਆਂ ਜਾਣਗੀਆਂ ਸਰ?
ਹਾਂ ਬਿਲਕੁਲ ਬ੍ਰਦਰ, ਇਸ ਤਰ੍ਹਾਂ ਹੀ ਹੈ, ਜਦੋਂ ਇਹ ਮੰਗਵਾਉਂਦੇ ਨੇ ਕਿਤੇ ਨਾ ਕਿਤੇ ਇਹਨਾਂ ਦੇ ਲਿੰਕ ਤੇ ਜੁੜਦੇ ਹੋਣਗੇ ਨਾ ਜੀ, ਤਾਂਹੀਓ ਤੋਂ ਇੱਥੇ ਅ, ਮੰਗਵਾ ਲੈਂਦੇ ਨੇ। ਸੋ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਜੋ ਵੀ ਹੈ ਟੈਕਨੀਕਲੀ ਆਪਾਂ ਉਹਨੂੰ ਕੱਢ ਰਹੇ ਹਾਂ ਔਰ ਜੋ ਵੀ ਉਹਦੇ ਵਿੱਚੋਂ ਤੱਥ ਆਉਣਗੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਧੰਨਵਾਦ।
Thank you.